ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਪੰਜਾਬ ਕਾਂਗਰਸ ਦੇ ਲੀਡਰ ਅਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਇੱਕ ਮਾਮਲੇ ਦੇ ਵਿੱਚ, ਜਿਸ ਵਿੱਚ ਉਹਨਾਂ ਕਿਹਾ ਸੀ ਕਿ ਪੰਜਾਬ ਵਿੱਚ ਬਹੁਤ ਸਾਰੇ ਬੰਬ ਨੇ ਜਿਹੜੇ ਮੌਜੂਦ ਨੇ, ਹੈਂਡ ਗ੍ਰਨੇਡ ਮੌਜੂਦ ਨੇ, ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ, ਨੇ ਇੱਕ ਤਰ੍ਹਾਂ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਇਕੱਠਿਆਂ ਕਰ ਦਿੱਤਾ ਹੈ ਤੇ ਪੰਜਾਬ ਕਾਂਗਰਸ ਦੇ ਵੱਡੇ ਲੀਡਰ ਜਦੋਂ ਪ੍ਰਤਾਪ ਸਿੰਘ ਬਾਜਵਾ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਪੇਸ਼ ਹੋਣ ਲਈ ਜਾਂਦੇ ਨੇ ਤੇ ਉਹਨਾਂ ਦੇ ਨਾਲ ਹਮਾਇਤ ਵਜੋਂ ਨਾਲ ਜਾਂਦੇ ਨੇ ਤੇ ਇੱਕ ਤਰ੍ਹਾਂ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਦੀ ਸਾਰੀ ਲੀਡਰਸ਼ਿਪ ਪੰਜਾਬ ਸਰਕਾਰ ਵੱਲੋਂ ਕੀਤੀ FIR ਦੇ ਖਿਲਾਫ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਗਏ ਨੇ ਤੇ ਇਸ ਨੇ ਪੰਜਾਬ ਦੀ ਰਾਜਨੀਤੀ ਵਿੱਚ ਬਹੁਤ ਵੱਡੀ ਚਰਚਾ ਛੇੜ ਦਿੱਤੀ ਹੈ। ਜਦੋਂ ਅਸੀਂ ਜ਼ਮੀਨੀ ਹਕੀਕਤਾਂ ਨੂੰ ਜਾਣਨ ਦਾ ਯਤਨ ਕਰਦੇ ਹਾਂ, ਬਹੁਤ ਕੁਝ ਵਾਪਰਦਾ ਹੈ। ਦੋ ਤਿੰਨ ਕਾਰਨ ਜਦੋਂ ਸਿਆਸੀ ਮਾਹਰ, ਸਿਆਸੀ ਵਿਸ਼ਲੇਸ਼ਕ ਇਹਨਾਂ ਸਾਰੀਆਂ ਘਟਨਾਵਾਂ ਦੇ ਲੱਭਣ ਦਾ ਯਤਨ ਕਰਦੇ ਨੇ, ਤਾਂ ਇਹਨਾਂ ਸਿਆਸੀ ਕਲਾਬਾਜ਼ੀਆਂ ਨੂੰ ਆਓ ਅਸੀਂ ਥੋੜ੍ਹਾ ਜਿਹਾ ਗਰਾਊਂਡ ਲੈਵਲ ਤੇ ਸਮਝਣ ਦਾ ਯਤਨ ਕਰੀਏ ਕਿ ਆਖਰ ਹੋ ਕੀ ਰਿਹਾ ਹੈ। ਸਭ ਤੋਂ ਵੱਡੀ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਦਾ ਡੈਲੀਗੇਟ ਇਜਲਾਸ ਹੁੰਦਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਧੜੇ ਦੇ ਚੁਣੇ ਜਾਂਦੇ ਨੇ। ਉਸ ਤੋਂ ਬਾਅਦ ਦਮਦਮਾ ਸਾਹਿਬ ਵਿਖੇ, ਤਲਵੰਡੀ ਸਾਬੋ ਵਿਖੇ ਵੱਡੀ ਸਿਆਸੀ ਕਾਨਫਰੰਸ ਕਰਦੇ ਨੇ। ਕਾਨਫਰੰਸ ਦੌਰਾਨ ਆਪਣਾ ਰੋਸ, ਆਪਣਾ ਜੋਸ਼ ਆ ਜਿਹੜਾ, ਇੱਕ ਤਰ੍ਹਾਂ ਨਾਲ ਸਿਆਸੀ ਜਿਹੜਾ ਦਿਖਾਵਾ ਬਹੁਤ ਵੱਡੇ ਲੈਵਲ ਤੇ ਕਰਦੇ ਨੇ। ਇੱਕ ਵੱਡੀ ਘਟਨਾ ਪੰਜਾਬ ਦੀ ਰਾਜਨੀਤੀ ਵਿੱਚ, ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਮੁੜ ਉਭਾਰ ਦੇ ਦਾਅਵੇ ਵੀ ਕਰਦੇ ਨੇ ਤੇ ਵੱਡੇ ਲੈਵਲ ਤੇ ਇਸ ਤਰ੍ਹਾਂ ਪੇਸ਼ ਕਰਦੇ ਨੇ ਆਪਣੇ ਆਪ ਨੂੰ ਕਿ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਆਉਣ ਵਾਲੇ ਸਮੇਂ ਵਿੱਚ ਸਰਕਾਰ ਬਣਨ ਦੀ ਤੈਅ ਹੈ, ਜਿਸ ਵਿੱਚ ਉਹ ਪੰਜਾਬ ਵਿੱਚ ਮੋਟਰਾਂ, ਪੰਜਾਬ ਦੀ ਸਰਕਾਰ ਬਾਹਰਲੇ ਵਿਦੇਸ਼ੀ ਜਾਂ ਦੂਸਰੇ ਰਾਜਾਂ ਤੋਂ ਆਉਣ ਵਾਲੇ ਲੋਕਾਂ ਨੂੰ ਨੌਕਰੀਆਂ ਨਾ ਦੇਣੀਆਂ ਜਾਂ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਜਾਂ ਗੈਂਗਸਟਰਾਂ ਦੇ ਖਿਲਾਫ ਬਹੁਤ ਸਾਰੀਆਂ ਗੱਲਾਂ ਕਰਦੇ ਨੇ, ਇਸ ਤਰ੍ਹਾਂ ਕਿ ਜਿਵੇਂ ਹੁਣੇ ਚੋਣਾਂ ਹੋਣ ਤੇ ਹੁਣੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਉਹਨਾਂ ਚੋਣਾਂ ਵਿੱਚ ਇੱਕ ਬਹੁਤ ਵੱਡੀ ਦਾਅਵੇਦਾਰ ਧਿਰ ਦਰਸਾਉਣ ਦਾ ਯਤਨ ਕਰਦੇ ਨੇ। ਇੱਕ ਪੱਖ ਇਹਦਾ, ਜਿਹੜਾ ਪ੍ਰਤਾਪ ਸਿੰਘ ਬਾਜਵਾ ਦਾ ਕਾਂਡ ਹੈ, ਉਹਦਾ ਇੱਕ ਪੱਖ ਇਹ ਵੀ ਹੈ। ਐਨ ਉਸ ਵੇਲੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਹ ਬਿਆਨ ਦਿੰਦੇ ਨੇ ਤੇ ਬਿਆਨ ਤੋਂ ਬਾਅਦ ਜਿਸ ਚੈਨਲਾਂ ਦੇ ਉੱਤੇ, ਜਿਹੜੇ ਸੋਸ਼ਲ ਮੀਡੀਆ ਦੇ ਉੱਤੇ, ਜਿਸ ਆਸੇ-ਪਾਸੇ ਜਿਹੜੇ ਵੀ ਪਲੇਟਫਾਰਮਸ ਦੇ ਉੱਤੇ ਪ੍ਰਤਾਪ ਸਿੰਘ ਬਾਜਵਾ ਦੀ ਥਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਜਾਂ ਅਕਾਲੀ ਦਲ ਦੀ ਚਰਚਾ ਹੁੰਦੀ ਸੀ, ਇੱਕਦਮ ਉਹ ਥਾਂ ਪ੍ਰਤਾਪ ਸਿੰਘ ਬਾਜਵਾ ਨੇ ਲੈ ਲਈ। ਸਾਰਾ ਮੁਲਕ ਉਸ ਪਾਸੇ ਨੂੰ ਉਲਰਿਆ।
ਪ੍ਰਤਾਪ ਸਿੰਘ ਬਾਜਵਾ ਨੂੰ ਚੰਗਾ ਮਾੜਾ, ਜਾਂ ਸਰਕਾਰ ਸੀ ਜਿਹੜੀ ਉਹ ਵੀ ਇੱਕਦਮ ਸਰਦਾਰ ਪ੍ਰਤਾਪ ਸਿੰਘ ਬਾਜਵਾ ਵਾਲੇ ਪਾਸੇ ਨੂੰ ਹੋ ਗਈ। ਉਹਨਾਂ ਦੇ ਘਰ ਪੁਲਿਸ ਭੇਜੀ ਗਈ, FIR ਹੋ ਗਈ, ਸਾਰਾ ਕੁਝ ਇੱਕਦਮ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪੰਜਾਬ ਦੀ ਸਮੁੱਚੀ ਰਾਜਨੀਤੀ ਦਾ ਧਿਆਨ ਸੀ, ਉਹ ਸਾਰਾ ਕੇਂਦਰਿਤ ਸੀ ਜਿਹੜਾ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਤੇ ਅਤੇ ਕਾਂਗਰਸ ਤੇ ਹੋ ਗਿਆ। ਜਦੋਂ FIR ਹੁੰਦੀ ਹੈ ਤੇ FIR ਤੋਂ ਬਾਅਦ ਰੋਸ ਹੋਣਾ ਕੁਦਰਤੀ, ਤੇ ਪ੍ਰਤਾਪ ਸਿੰਘ ਬਾਜਵਾ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਕੈਸ਼ ਕਰਨ ਦਾ ਯਤਨ ਕੀਤਾ ਹੈ। ਕਾਂਗਰਸ ਉਹਨਾਂ ਦੀ ਪਿੱਠ ਤੇ ਆਈ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਰੇ ਆਗੂਆਂ ਨੇ ਹੱਕ ਵਿੱਚ ਬਿਆਨਬਾਜ਼ੀ ਕੀਤੀ ਤੇ ਅਗਲੇ ਦਿਨ ਅੱਜ ਉਹ ਸਾਰਾ ਕੁਝ ਮੰਜ਼ਰ ਜਿਹੜਾ ਤੁਸੀਂ ਸਾਈਬਰ ਕ੍ਰਾਈਮ ਥਾਣੇ ਦੇ ਅੱਗੇ ਤੁਸੀਂ ਦੇਖ ਰਹੇ ਹੋ ਕਿ ਪ੍ਰਦੇਸ਼ ਕਾਂਗਰਸ ਦੇ ਉਹ ਸਾਰੇ ਆਗੂ, ਜਿਨ੍ਹਾਂ ਵਿੱਚ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਵਿੱਚ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਇੱਥੋਂ ਤੱਕ ਕਿ ਰਾਣਾ ਗੁਰਜੀਤ ਸਿੰਘ ਵਰਗੇ ਉਹ ਆਗੂ ਜਿਨ੍ਹਾਂ ਦੀ ਸੁਰ ਹਾਲੇ ਪ੍ਰਦੇਸ਼ ਕਾਂਗਰਸ ਪ੍ਰਧਾਨ ਨਾਲ ਨਹੀਂ ਮਿਲਦੀ, ਜਿਨ੍ਹਾਂ ਦੀ ਸੁਰ ਬਹੁਤੇ ਆਗੂਆਂ ਨਾਲ ਹਾਲੇ ਨਹੀਂ ਮਿਲਦੀ ਅੱਜ ਦੀ ਘੜੀ, ਉਹ ਵੀ ਉੱਥੇ ਪਹੁੰਚੇ ਨੇ। ਬਹੁਤ ਸਾਰੇ ਛੋਟੇ ਵੱਡੇ ਬਲਾਕ ਲੈਵਲ ਦੇ ਆਗੂ, ਜ਼ਿਲ੍ਹਾ ਲੈਵਲ ਦੇ ਆਗੂ, ਹਲਕਾ ਇੰਚਾਰਜ ਜਾਂ ਮੰਤਰੀ, MLA ਜਿਹੜੇ ਸਾਬਕਾ ਨੇ, ਸਾਰੇ ਉੱਥੇ ਪਹੁੰਚੇ ਨੇ। ਤੇ ਇੱਕ ਤਰ੍ਹਾਂ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਸਾਰੀ ਤਾਕਤ ਆ ਜਿਹੜੀ ਉਹ ਇਕੱਠੇ ਹੋ ਗਏ ਨੇ। ਸਾਰੇ ਲੋਕ ਇੱਕ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ, ਸਾਈਬਰ ਕ੍ਰਾਈਮ ਥਾਣੇ ਦੇ ਬਾਹਰ ਇਕੱਠੇ ਹੋ ਕੇ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਵਿੱਚ ਜ਼ੋਰਦਾਰ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆਉਂਦੇ ਨੇ। ਇੱਕ ਪੱਖ ਇਹਦਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੀ ਜਿੰਨੀ ਕੁ ਇੱਕ ਧੁਨੰਤਰ ਹਵਾ ਬਣਾਉਣ ਦੇ ਯਤਨ ਕਰ ਰਹੇ ਸਨ, ਉਹਨੂੰ ਸਾਰੀ ਨੂੰ ਇੱਕ ਤਰ੍ਹਾਂ ਨਾਲ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਰੋਕ ਲਿਆ ਗਿਆ। ਇੱਥੋਂ ਤੱਕ ਪਾਰਟੀ ਦੇ ਵਾਹਦ ਆਗੂ ਬਿਕਰਮ ਸਿੰਘ ਮਜੀਠੀਆ, ਅਰਸ਼ਦੀਪ ਸਿੰਘ ਕਲੇਰ, ਜਿਹੜੇ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਵਿੱਚ ਕੱਲ੍ਹ ਸਟੈਂਡ ਲੈਂਦੇ ਨਜ਼ਰ ਆਉਂਦੇ ਸੀ, ਅੱਜ ਬਿਕਰਮ ਸਿੰਘ ਮਜੀਠੀਆ ਇਹ ਕਹਿੰਦੇ ਨਜ਼ਰ ਆਏ ਡਿਫੈਂਸ ਤੇ, ਜਿਹੜੇ ਕੱਲ੍ਹ ਇੱਕ ਤਰ੍ਹਾਂ ਨਾਲ ਇਹ ਕਹਿੰਦੇ ਸੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਵਿੱਚ ਉਹਨਾਂ ਨੇ ਇੱਕ ਹਾਅ ਦਾ ਨਾਅਰਾ ਮਾਰਿਆ ਸੀ, ਅੱਜ ਖੁਦ ਬਿਕਰਮ ਸਿੰਘ ਮਜੀਠੀਆ ਇਹ ਕਹਿੰਦੇ ਨਜ਼ਰ ਆਏ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਇੱਕੋ ਨੇ, ਘਿਓ ਖਿਚੜੀ ਨੇ। ਚੰਡੀਗੜ੍ਹ ਦੇ ਵਿੱਚ ਪੰਜਾਬ ਤੋਂ ਬਾਹਰ ਜਿੰਨੀਆਂ ਚੋਣਾਂ ਨੇ ਸਾਰਿਆਂ ਨੇ ਰਲ ਕੇ ਲੜੀਆਂ ਨੇ ਤੇ ਚੰਡੀਗੜ੍ਹ ਦੇ MP ਦੀ ਚੋਣ ਵੀ ਇਕੱਠਿਆਂ ਲੜੀ ਹੈ ਤੇ ਉੱਥੋਂ ਆਪ ਦਾ ਜਿਹੜਾ ਮੇਅਰ ਬਣਿਆ ਸੀ ਪਹਿਲਾਂ, ਉਹਦੀ ਚੋਣ ਵੀ ਇਹਨਾਂ ਇਕੱਠਿਆਂ ਲੜੀ ਸੀ। ਉਹ ਗੱਲ ਅਲੱਗ ਆ ਕਿ ਬਾਅਦ ਵਿੱਚ ਇਹਨਾਂ ਦਾ ਰਿਸ਼ਤਾ ਟੁੱਟਿਆ ਤੇ ਆਪੋ ਆਪਣੇ ਮੇਅਰ ਬਣਾਉਣ ਨੂੰ ਲੈ ਕੇ ਖੜਕ ਗਈ, ਅਲੱਗ-ਅਲੱਗ ਹੋ ਗਏ, ਪਰੰਤੂ ਹੈ ਸਾਰੇ ਇਕੱਠੇ ਹੀ। ਤੇ ਇੱਥੇ ਵੀ ਬਿਕਰਮ ਸਿੰਘ ਮਜੀਠੀਆ ਜਦੋਂ ਅਕਾਲੀ ਦਲ ਦੀ ਜਿਹੜੀ 3 ਦਿਨ ਪਹਿਲਾਂ ਵਾਲੀ ਗੱਲਬਾਤ ਸੀ, ਸ਼ਾਈਨਿੰਗ ਹੋਇਆ ਸੀ ਅਕਾਲੀ ਦਲ, ਉਹ ਜਦੋਂ ਦਬਦਾ ਨਜ਼ਰ ਆਉਂਦਾ ਤੇ ਬਿਕਰਮ ਸਿੰਘ ਮਜੀਠੀਆ ਵੀ ਬਦਲਦੇ ਨਜ਼ਰ ਆਏ ਨੇ ਅੱਜ ਦੇ ਬਿਆਨ। ਪੰਜਾਬ ਦੀ ਰਾਜਨੀਤੀ ਵੇਖੋ ਕਿੱਧਰ ਨੂੰ ਜਾ ਰਹੀ ਆ।
ਜਦੋਂ ਪੰਜਾਬ ਵਿੱਚ 2027 ਦੀਆਂ ਵਿਧਾਨ ਸਭਾ ਚੋਣਾਂ ਆਉਣ ਵਾਲੀਆਂ ਨੇ, ਭਾਵੇਂ 2 ਸਾਲ ਪਏ ਨੇ, ਪਰੰਤੂ ਇੱਕ ਸਫਬੰਦੀ ਹੈ ਜਿਹੜੀ ਕਿਹਦਾ ਕਿਹਦੇ ਨਾਲ ਮੁਕਾਬਲਾ ਹੋਵੇਗਾ, ਸੈਕੰਡ ਧਿਰ ਕੌਣ ਹੋਵੇਗੀ। ਪ੍ਰਮੁੱਖ ਤੌਰ ਤੇ ਜਿਵੇਂ ਪਿਛਲੀਆਂ ਵਿਧਾਨ ਸਭਾ ਚੋਣਾਂ ਜਾਂ ਲੋਕ ਸਭਾ ਚੋਣਾਂ ਵਿੱਚ ਅਕਾਲੀ ਦਲ ਤੀਜੇ ਨੰਬਰ ਤੇ ਸੀ, ਤੇ ਜਦੋਂ ਪਿਛਲੀਆਂ ਵਿਧਾਨ ਸਭਾ ਚੋਣਾਂ ਤੇ ਅਸੀਂ ਨਜ਼ਰ ਮਾਰਦੇ ਹਾਂ ਤਾਂ ਤਿੰਨ ਵਿਧਾਇਕ ਜਿੱਤੇ ਸਨ। ਤਿੰਨਾਂ ਦੇ ਵਿੱਚੋਂ ਡਾਕਟਰ ਸੁੱਖੀ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਨੇ, ਮਨਪ੍ਰੀਤ ਸਿੰਘ ਇਆਲੀ ਅਕਾਲ ਤਖਤ ਸਾਹਿਬ ਤੋਂ ਭਰਤੀ ਮੁਹਿੰਮ ਦੇ ਮੈਂਬਰ ਹੋਣ ਕਰਕੇ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਪਰਾਂ ਹੋ ਕੇ ਆਪਣੀ ਭਰਤੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਕਰ ਰਹੇ ਨੇ, ਤੇ ਇੱਕੋ ਇੱਕ ਵਿਧਾਇਕਾ ਬੀਬੀ ਗਨੀਵ ਕੌਰ ਮਜੀਠੀਆ ਜਿਹੜੀ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਹੈ। ਤੇ ਇਸ ਤਰ੍ਹਾਂ ਦੀ ਪੋਜੀਸ਼ਨ ਦੇ ਵਿੱਚ ਅਕਾਲੀ ਦਲ ਲੜਿਆ ਸੀ ਤੇ ਇਸ ਤਰ੍ਹਾਂ ਦੀ ਪੋਜੀਸ਼ਨ ਵਿੱਚ ਅਕਾਲੀ ਦਲ ਰਿਹਾ ਸੀ। ਹੁਣ ਮਸਲਾ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ, ਸੱਤਾ ਦੇ ਸਥਾਪਤੀ ਦੇ ਖਿਲਾਫ ਕਿਹੜੀ ਮਜ਼ਬੂਤ ਧਿਰ ਹੈ ਜਿਹੜੀ ਆਪਣੇ ਆਪ ਨੂੰ ਉਹਦਾ ਬਦਲ ਵਜੋਂ ਪੇਸ਼ ਕਰੇਗੀ। ਵੱਡੀ ਗੱਲ ਸਭ ਤੋਂ ਜਿਹੜੀ ਪੰਜਾਬ ਦੀ ਰਾਜਨੀਤੀ ਵਿੱਚ ਹੈ, ਸਰਦਾਰ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਵੀ ਇਸੇ ਸੰਦਰਭ ਵਿੱਚ ਵੇਖਿਆ ਜਾ ਰਿਹਾ ਹੈ। ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੇ ਜਿੱਥੇ ਉਹਨਾਂ ਦੀ ਆਪਣੀ ਸ਼ਖਸੀਅਤ ਨੂੰ, ਆਪਣੇ ਫੇਸ ਨੂੰ ਤੇ ਆਪਣੀ ਕਾਂਗਰਸ ਪਾਰਟੀ ਅੰਦਰ ਆਪਣੇ ਆਪ ਨੂੰ ਵੱਡਾ ਕਰਨ ਦਾ ਯਤਨ ਕੀਤਾ, ਉਹਦੇ ਵਿੱਚ ਕਾਮਯਾਬ ਹੋਏ ਨੇ ਤੇ ਸਾਰੀ ਕਾਂਗਰਸ ਪਾਰਟੀ ਉਹਨਾਂ ਦੀ ਪਿੱਠ ਤੇ ਖੜ੍ਹੀ ਹੋ ਗਈ ਆ ਕੇ। ਐਸੇ ਹਾਲਾਤਾਂ ਵਿੱਚ ਪ੍ਰਤਾਪ ਸਿੰਘ ਬਾਜਵਾ ਕੱਲ੍ਹ ਦੀਆਂ ਜਿਹੜੀਆਂ ਸਥਿਤੀਆਂ ਸੀ ਉਹਦੇ ਨਾਲੋਂ ਅਲੱਗ ਅੱਜ ਦੋ ਕਦਮ ਅੱਗੇ ਜ਼ਰੂਰ ਵਧੇ ਨੇ ਤੇ ਵੱਡੇ ਲੈਵਲ ਤੇ ਅੱਜ ਜਿਹੜਾ 2 ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਰਾ ਕੁਝ ਚੱਲ ਰਿਹਾ ਸੀਗਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣੇ ਸਨ, ਬਹੁਤ ਵੱਡੀ ਗੱਲ ਚੱਲ ਰਹੀ ਸੀ, ਇੱਕਦਮ ਸਾਰਾ ਜਿਹੜਾ ਥਾਂ ਹੈ, ਜਿਹੜੀ ਸਪੇਸ ਆ ਜਿਹੜੀ, ਉਹ ਪ੍ਰਤਾਪ ਸਿੰਘ ਬਾਜਵਾ ਤੇ ਕਾਂਗਰਸ ਨੇ ਲੈ ਲਈ ਹੈ। ਇਸ ਤਰ੍ਹਾਂ ਦੇ ਹਾਲਾਤ ਨੇ। ਦੂਜੀ ਧਿਰ ਬਣਨ ਦਾ, ਹੁਣ ਦੂਜੀ ਧਿਰ ਆ ਜਿਹੜੀ ਪਿਛਲੇ ਆਮ ਚੋਣਾਂ ਦੇ ਵਿੱਚ ਕਾਂਗਰਸ ਸੀ, ਆਮ ਆਦਮੀ ਪਾਰਟੀ ਸੱਤਾ ਵਿੱਚ ਆ ਗਈ ਸੀ, ਤੇ ਮੁੜ ਸੱਤਾ ਦਾ ਸਥਾਨ ਕਿਹੜੀ ਪਾਰਟੀ ਲੈਂਦੀ ਹੈ ਤੇ ਕਿਹੜਾ ਲੀਡਰ ਹੋਵੇਗਾ ਜਿਹੜਾ ਚੋਣ ਆਪਣੀ ਅਗਵਾਈ ਵਿੱਚ ਕਾਂਗਰਸ ਨੂੰ ਲੜਾਏਗਾ ਤੇ ਕਾਂਗਰਸ ਜਿੱਤ ਕੇ ਆਉਂਦੀ ਹੈ ਜਾਂ ਹਾਰ ਕੇ ਆਉਂਦੀ ਹੈ, ਇੱਕ ਅਲੱਗ ਮੈਟਰ ਆ। ਪਰੰਤੂ ਸੱਤਾ ਨਾਲ ਟੱਕਰ ਲੈਣ ਲਈ ਸੈਕੰਡ ਧਿਰ ਆ ਜਿਹੜੀ ਸਿੱਧੀ ਲੜਾਈ ਜਿਹਦੀ ਹੋਣੀ ਆ, ਇੱਕ ਧਿਰ ਨੇ ਤੀਜੇ ਨੰਬਰ ਤੇ ਰਹਿਣਾ। ਹਾਲ ਦੀ ਘੜੀ ਇਹ ਲੜਾਈ ਵੀ ਤੇ ਅੱਜ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਵਿੱਚ ਜਦੋਂ ਉਹ ਥਾਣੇ ਵਿੱਚ ਪੇਸ਼ ਹੋਣ ਲਈ ਜਾਂਦੇ ਨੇ ਤੇ ਜਿਸ ਤਰੀਕੇ ਨਾਲ ਪ੍ਰਦੇਸ਼ ਕਾਂਗਰਸ ਕਮੇਟੀ ਦੇ ਆਗੂਆਂ ਨੇ ਉਹਨਾਂ ਦੇ ਹੱਕ ਵਿੱਚ ਇੱਕ ਤਰ੍ਹਾਂ ਨਾਲ ਰੋਸ ਮੁਜ਼ਾਹਰਾ ਵੱਡੇ ਪੱਧਰ ਤੇ ਮੋਹਾਲੀ ਦੇ ਵਿੱਚ ਕੀਤਾ ਹੈ, ਸਾਈਬਰ ਕ੍ਰਾਈਮ ਥਾਣੇ ਦੇ ਅੱਗੇ, ਤੇ ਪ੍ਰਤਾਪ ਸਿੰਘ ਬਾਜਵਾ ਅੰਦਰ ਗਏ ਨੇ, ਕੀ ਪੁੱਛਗਿੱਛ ਹੁੰਦੀ ਹੈ, ਇੱਥੋਂ ਤੱਕ ਅਦਾਲਤ ਨੇ ਵੀ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਵਿੱਚ ਉਹਨਾਂ ਦੀ FIR ਨੂੰ ਸਾਫ਼ ਤੇ ਸਪਸ਼ਟ ਕਰਨ ਲਈ ਨਿਰਦੇਸ਼ ਨੇ ਜਿਹੜੇ ਉਹ ਦਿੱਤੇ ਨੇ, ਆਪਣੇ ਵਕੀਲ ਨਾਲ ਪੇਸ਼ ਹੋਣ ਵਾਸਤੇ ਗਏ ਨੇ। ਪਰੰਤੂ ਕਾਂਗਰਸ ਪਾਰਟੀ ਇਸ ਮਾਮਲੇ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਣ ਵਿੱਚ ਸਫਲ ਹੋਈ। ਦਾ ਸੱਤਾਧਾਰੀ ਧਿਰ ਆ ਜਿਹੜੀ ਆਮ ਆਦਮੀ ਪਾਰਟੀ ਅਤੇ ਸਰਕਾਰ ਦੇ ਖਿਲਾਫ ਖੜੀ ਹੋਈ, ਇੱਕ ਤਰ੍ਹਾਂ ਨਾਲ ਮਜ਼ਬੂਤੀ ਨਾਲ ਸਾਹਮਣੇ ਆਈ ਹੈ ਤੇ ਜਿਹੜੇ ਹੱਕ ਵਿੱਚ ਹਾਅ ਦਾ ਨਾਅਰਾ ਵੀ ਕੱਲ੍ਹ ਮਾਰਦੇ ਸੀ, ਉਹ ਵੀ ਆਗੂ ਬਦਲੇ ਬਦਲੇ ਨਜ਼ਰ ਆ ਰਹੇ। ਕੁੱਲ ਮਿਲਾ ਕੇ ਆਖਿਆ ਜਾ ਸਕਦਾ ਹੈ ਕਿ ਕਾਂਗਰਸ ਪਾਰਟੀ ਇਹ ਨੂੰ ਸੰਜੀਵਨੀ ਦਿੱਤੀ ਹੈ ਇੱਕ ਤਰ੍ਹਾਂ ਨਾਲ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੇ ਤੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਹੋਈ FIR ਨੇ ਕਾਂਗਰਸ ਪਾਰਟੀ ਨੂੰ ਇਕੱਠਿਆਂ ਕਰਨ ਦਾ ਇੱਕ ਤਰ੍ਹਾਂ ਨਾਲ ਸਫਲ ਯਤਨ ਆ ਜਿਹੜਾ ਉਹ ਕਰ ਲਿਆ ਤੇ ਕਾਂਗਰਸ ਤਕੜੇ ਹੋ ਕੇ ਮੈਦਾਨ ਦੇ ਵਿੱਚ ਸਾਹਮਣੇ ਆ ਗਈ ਹੈ। ਤੇ 2 ਤੋਂ 3 ਦਿਨ ਪਹਿਲਾਂ ਜਿਹੜੀ ਅਕਾਲੀ ਦਲ ਵੱਲੋਂ ਪ੍ਰਧਾਨ ਬਣਨ ਦੀ ਜਾਂ ਦਮਦਮਾ ਸਾਹਿਬ ਵਿਖੇ ਵਿਸਾਖੀ ਦੀ ਅਕਾਲੀ ਕਾਨਫਰੰਸ ਦੀ ਜਿਹੜੀ ਇੱਕ ਤਰ੍ਹਾਂ ਨਾਲ ਹਵਾ ਬਣੀ ਸੀ, ਸਿਆਹੀ ਸੀ, ਉਹ ਇੱਕ ਤਰ੍ਹਾਂ ਨਾਲ ਹਾਲ ਦੀ ਘੜੀ ਸਮੇਂ ਦੀ ਗਰਦਿਸ਼ ਵਿੱਚ, ਕਿਉਂਕਿ ਰਾਜਨੀਤੀ ਵਿੱਚ ਸੋਸ਼ਲ ਮੀਡੀਆ ਪਲੇਟਫਾਰਮ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਕਿਹੜੀ ਚੀਜ਼ ਆ ਜਾਵੇ ਤੇ ਕਿਹੜੀ ਛਾ ਜਾਵੇ ਤੇ ਕਿਹੜੀ ਚਲੀ ਜਾਵੇ, ਕੋਈ ਪਤਾ ਨਹੀਂ ਲੱਗਦਾ। ਤੇ ਅੱਜ ਕਾਂਗਰਸ ਪਾਰਟੀ ਦਾ ਸਮੁੱਚਾ ਜਿਹੜਾ ਇਸ ਵੇਲੇ ਰੋਸ ਪ੍ਰਦਰਸ਼ਨ ਕਹਿ ਲਿਆ ਜਾਵੇ ਜਾਂ ਸਮੁੱਚਾ ਘਟਨਾਕ੍ਰਮ ਆ ਜਿਹੜਾ, ਉਹ ਇੱਕ ਤਰ੍ਹਾਂ ਨਾਲ ਸੂਤ ਬੈਠਦਾ ਨਜ਼ਰ ਆਇਆ ਪੰਜਾਬੀਅਤ ਦੇ ਵਿੱਚ, ਫਿੱਟ ਬੈਠਦਾ ਕਾਂਗਰਸੀਆਂ ਦੇ ਨਜ਼ਰ ਆ ਰਿਹਾ ਹੈ ਤੇ ਕਾਂਗਰਸ ਪਾਰਟੀ ਪੂਰੀ ਚੜ੍ਹਤ ਨਾਲ ਇਸ ਵੇਲੇ ਪੰਜਾਬ ਸਰਕਾਰ ਨੂੰ ਟੱਕਰ ਰਹੀ ਹੈ। ਤੇ ਉਧਰ ਪੰਜਾਬ ਸਰਕਾਰ ਇਸ ਤੋਂ ਅੱਗੇ ਕੀ ਕਰਦੀ ਹੈ, ਇਹ ਆਉਣ ਵਾਲਾ ਸਮਾਂ ਜਿਹੜਾ ਤੁਹਾਡੇ ਸਾਰਿਆਂ ਦੇ ਨਾਲ ਅਸੀਂ ਸਾਂਝਾ ਕਰਾਂਗੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।